ਸੋਨੂੰ ਜ਼ਿੰਦਗੀ 'ਚ ਇਦੂੰ ਮਹਿੰਗਾ ਤੋਹਫਾ ਕਦੇ ਨਸੀਬ ਨਹੀਂ ਹੋਇਆ ਹੋਣਾ ਤੇ ਨਾ ਤੁਹਾਡੀ ਔਕਾਤ ਹੋਣੀ ਹੈ ਕਿਸੇ ਨੂੰ ਇਦੂੰ ਮਹਿੰਗਾ ਤੋਹਫਾ ਜ਼ਿੰਦਗੀ 'ਚ ਦੇਣ ਦੀ। ਇਸ ਕਰਕੇ ਮੇਰਾ ਤੋਹਫਾ ਕਬੂਲ ਕਰਿਓ ਤੇ ਇਹ ਤੋਹਫਾ ਅੱਗੇ ਜਿਹਨੂੰ ਤੁਸੀਂ ਪਿਆਰ ਕਰਦੇ ਹੋ, ਜਿਹਦੀ ਜਾਨ ਤੁਹਾਡੇ ਵਾਸਤੇ ਕੀਮਤੀ ਆ, ਉਸ ਬੰਦੇ ਨੂੰ ਇਹ ਤੋਹਫਾ ਜ਼ਰੂਰ ਦੇ ਦਿਓ। ਕਿਉਂਕਿ ਜੇ ਕਿਤੇ ਇਹ ਤੋਹਫਾ ਮੇਰੇ ਕੋਲੇ ਅੱਜ ਤੋਂ 8 ਸਾਲ ਪਹਿਲਾਂ ਹੁੰਦਾ ਤਾਂ ਅੱਜ ਮੇਰਾ ਪਿਓ ਮੇਰੇ ਨਾਲ ਹੁੰਦਾ। ਤੇ ਇਸੇ ਦਿਨ 1 ਜਨਵਰੀ ਨੂੰ ਮੇਰੇ ਪਿਤਾ ਦਾ ਸੰਸਕਾਰ ਕੀਤਾ ਸੀ, ਜਿਨ੍ਹਾਂ ਨੂੰ 31 ਦਸੰਬਰ 2016 ਨੂੰ ਹਾਰਟ ਅਟੈਕ ਆਇਆ। ਤੋਹਫਾ ਹੈ ਕੀ? ਤੋਹਫਾ ਜ਼ਿੰਦਗੀ ਆ ਤੁਹਾਡੀ ਆਪਣੇ ਦੀ, ਜਿਹਨੂੰ ਦਿਲੋਂ ਪਿਆਰ ਕਰਦੇ ਹੋ। ਓਏ ਕਿਤੇ ਉਹ ਦਿਲ ਦੇ ਦੌਰੇ ਕਰਕੇ ਹੀ ਨਾ ਮਗੇ ਤੁਹਾਡੇ ਤੋਂ ਵਿਛੜ ਜੇ। ਇਸ ਕਰਕੇ ਇਹ ਤੋਹਫਾ ਹਰ ਇੱਕ ਬੰਦੇ ਨਾਲ ਸ਼ੇਅਰ ਕਰਿਓ ਜਿਹਨੂੰ ਦਿਲੋਂ ਪਿਆਰ ਕਰਦੇ ਹੋ, ਜਿਹਦੀ ਜਾਨ ਤੁਹਾਡੇ ਵਾਸਤੇ ਕੀਮਤੀ ਆ। ਤੁਹਾਡੇ ਆਪਣੇ ਦਾ ਕਿਸੇ ਦਾ ਦਿਲ ਉਹਦਾ ਸਾਥ ਨਾ ਛੱਡ ਜੇ, ਉਹਦੇ ਵਾਸਤੇ ਪਹਿਲਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਦਿਲ ਦਾ ਦੌਰਾ ਹੁੰਦਾ ਕੀ ਆ। ਐਮਰਜੈਂਸੀ ਕਦੋਂ ਹੁੰਦੀ ਆ? ਜਦੋਂ ਦਿਲ ਦਾ ਦੌਰਾ ਪੈ ਚੁੱਕਿਆ ਹੁੰਦਾ, ਜਦੋਂ ਬਹੁਤ ਜ਼ਿਆਦਾ ਦਰਦ ਹੁੰਦਾ ਛਾਤੀ ਦੇ ਵਿੱਚ ਤੇ ਪਸੀਨਾ ਆਉਣਾ ਸ਼ੁਰੂ ਹੋ ਜਾਂਦਾ, ਤਾਂ ਉਹ ਅਟੈਕ ਹੁੰਦਾ ਹਾਰਟ ਦਾ। ਤੇ ਬੜਾ ਸੌਖਾ ਉਹਨੂੰ ਟਾਲਿਆ ਜਾ ਸਕਦਾ ਤੇ ਆਪਣੇ ਦੀ ਜਾਨ ਬਚਾਈ ਸਕਦੀ ਆ, ਜੇਕਰ ਤੁਹਾਨੂੰ ਸਿਰਫ ਆ ਚਾਰ ਚੀਜ਼ਾਂ ਦੀ ਸਮਝ ਹੋਵੇ। ਸਾਡੀਆਂ ਤਿੰਨ ਪੱਧਤੀਆਂ ਜਾਣੀਆਂ ਜਾਂਦੀਆਂ। ਨੈਚੁਰੋਪੈਥੀ ਹੈ ਸਭ ਤੋਂ ਪਹਿਲਾਂ। ਨੈਚੁਰੋਪੈਥੀ ਦੇ ਵਿੱਚ ਕੀ ਹੈ? ਸਭ ਤੋਂ ਸੌਖਾ ਤਰੀਕਾ ਕੀ ਆ? ਤੁਹਾਡੇ ਘਰੇ ਲਾਲ ਮਿਰਚ ਹੋਵੇ ਤਾਂ ਲਾਲ ਮਿਰਚ ਲੈ ਕੇ ਕੀ ਆ, ਤੁਸੀਂ ਸਾਬਤੀ ਚਬਾਉਣੀ ਆ। ਜੇਕਰ ਅਟੈਕ ਆ ਜਾਂਦਾ ਤਾਂ ਵਿਦਇਨ ਸੈਕਿੰਡ ਦੇ ਵਿੱਚ ਜਿੰਨੀ ਜਲਦੀ ਲਾਲ ਮਿਰਚ ਚਬਾ ਸਕਦੇ ਹੋ, ਲਾਲ ਮਿਰਚ ਚੱਬ ਲਓ। ਘਰੇ ਸੁੱਕੀ ਲਾਲ ਮਿਰਚ ਪਈ ਆ, ਉਹ ਚੱਬ ਸਕਦੇ ਹੋ। ਜੇ ਉਹ ਵੀ ਹੈ ਨਹੀਂ ਤਾਂ ਘਰੇ ਆਪਣੇ ਆਮ ਮਸਾਲੇ ਜਿਹੜੇ ਕੀ ਆ ਸਬਜ਼ੀ ਦੇ ਵਿੱਚ ਪਾਉਣੇ ਆ ਲਾਲ ਮਿਰਚ, ਉਹ ਮਿਰਚ ਦੀ ਫੱਕੀ ਲੈ ਕੇ ਉੱਤੋਂ ਦੀ ਕੋਸਾ ਪਾਣੀ ਪੀ ਲਓ। ਵਿਦਇਨ ਕੀ ਆ 60 ਸੈਕਿੰਡ ਦੇ ਵਿੱਚ, 60 ਸਕਿੰਟਾਂ ਦੇ ਵਿੱਚ ਵਿੱਚ ਤੁਹਾਡਾ ਕੀ ਆ ਹਾਰਟ ਅਟੈਕ ਆ ਜਿਹੜਾ, ਉਹ ਕੀ ਆ ਪੂਰੀ ਤਰ੍ਹਾਂ ਨਾਰਮਲ ਹੋ ਜਾਂਦਾ। ਤੇ ਹਰ ਇੱਕ ਗਰੀਬ ਦੇ ਘਰੇ ਵੀ ਕੀ ਆ ਲਾਲ ਮਿਰਚ ਹੁੰਦੀ ਆ, ਕਿਉਂਕਿ ਲਾਲ ਮਿਰਚ ਦੇ ਵਿੱਚ ਕੈਪਸੀਸਿਨ ਨਾਂ ਦਾ ਕੀ ਆ ਇੱਕ ਐਲੀਮੈਂਟ ਹੁੰਦਾ, ਜਿਹੜਾ ਕੀ ਆ ਜੀਭ ਤੇ ਲੱਗਣ ਸਾਰ ਨਾਲ ਦੀ ਨਾਲ ਤੁਹਾਡੇ ਬੀਪੀ ਨੂੰ ਕੀ ਆ ਹਾਈ ਕਰ ਦਿੰਦਾ ਤੇ ਬਲੱਡ ਸਰਕੂਲੇਸ਼ਨ ਇੰਨੀ ਕੁ ਤੇਜ਼ ਕਰ ਦਿੰਦਾ ਵੀ ਬਲੌਕੇਜ ਆ ਜਿਹੜੀ ਕੀ ਆ ਉਹ ਨਿਕਲ ਜਾਂਦੀ ਆ, ਪੂਰੀ ਤਰ੍ਹਾਂ ਕੀ ਆ ਕਲੀਅਰ ਹੋ ਜਾਂਦੀ ਆ। ਤੇ ਦੂਜੀ ਪੱਧਤੀ ਸਾਡੇ ਕੀ ਆ ਹੋਮੋਪੈਥੀ ਕੀ ਆ ਸਭ ਤੋਂ ਫੇਮਸ ਜਾਣੀ ਜਾਂਦੀ ਆ। ਉਹਦੇ ਵਿੱਚ ਹੋਮੋਪੈਥੀ 'ਚ ਇੱਕ ਮੈਡੀਸਨ ਆਉਂਦੀ ਆ ਐਕੋਨਾਈਟ। ਤੇ ਐਕੋਨਾਈਟ ਦੇ ਨਾਲ ਕੀ ਆ ਉਹਦਾ ਪੋਟੈਂਸ਼ੀਅਲ ਕਿੰਨਾ? 200 ਲੈਣਾ, 200 ਲੈਣਾ, ਐਕੋਨਾਈਟ 200 ਲੈਣੀ ਆ, ਉਹ ਘਰ ਦੇ ਵਿੱਚ ਰੱਖ ਲਓ। ਕਰਨਾ ਕੀ ਆ, ਜਦੋਂ ਅਟੈਕ ਆ ਜਾਂਦਾ ਸਿਰਫ ਉਹਦੀ ਇੱਕ ਬੂੰਦ ਜ਼ਿੰਦਗੀ ਬਚਾ ਸਕਦੀ ਆ ਓਏ ਆਪਣਿਆਂ ਦੀ। ਉਹਨੂੰ ਜੀਭ ਦੇ ਉੱਤੇ ਕੀ ਇੱਕ ਬੂੰਦ ਨੂੰ ਪਾਉਣਾ, ਉਦੋਂ ਬਾਅਦ 5 ਮਿੰਟ ਬਾਅਦ ਫਿਰ ਕੀ ਆ ਇੱਕ ਬੂੰਦ ਪਾਉਣੀ ਆ, ਤੇ ਉਦੋਂ 5 ਮਿੰਟ ਬਾਅਦ ਕੀ ਆ ਤੀਜੀ ਬੂੰਦ ਪਾਉਣੀ ਆ, ਉਸ ਤੋਂ ਬਾਅਦ ਬੂੰਦ ਕੋਈ ਨਹੀਂ ਪਾਉਣੀ। ਤਿੰਨ ਬੂੰਦਾਂ ਜਿਹੜੀਆਂ ਹੈਗੀਆਂ ਉਹ ਤੁਹਾਡੇ ਹਾਰਟ ਦੀ ਬਲੋਕੇਜ ਪੂਰੀ ਤਰ੍ਹਾਂ ਕੀ ਆ ਸਾਫ਼ ਕਰ ਦਿੰਦੀਆਂ ਨੇ। ਤੇ ਤੀਜੀ ਪੱਧਤੀ ਕਿਹੜੀ ਆ? ਸਾਡੇ ਐਲੋਪੈਥੀ ਆ। ਐਲੋਪੈਥੀ ਦੇ ਵਿੱਚ ਜਿਵੇਂ ਕਿਹਾ ਜਾਂਦਾ ਨਾ, ਹੁਣ ਬੀਜੇਪੀ ਵਾਲਿਆਂ ਨੇ ਪਿੱਛੇ ਜੇ ਰਾਮ ਮੰਦਿਰ ਦੇ ਨਾਂ ਤੇ ਰਾਮ ਕਿੱਟ ਵੀ ਜਾਰੀ ਕੀਤੀ ਸੀ, ਪਰ ਗੱਲ ਕੁਝ ਵੀ ਨਹੀਂ ਯਾਰ, ਸਿਰਫ ਤਿੰਨ ਟੇਬਲੇਟ ਦਾ ਸੈੱਟ ਕੀ ਆ ਤੁਸੀਂ ਆਪਦੀ ਜੇਬ ਦੇ ਵਿੱਚ ਪਾ ਕੇ ਰੱਖਣਾ, ਆਪਦੀ ਗੱਡੀ 'ਚ ਵੀ ਰੱਖ ਸਕਦੇ ਹੋ, ਆਪਦੇ ਪਰਸ ਦੇ ਵਿੱਚ ਵੀ ਰੱਖ ਸਕਦੇ ਹੋ। ਕਦੇ ਵੀ ਕਿਸੇ ਨੂੰ ਵੀ ਜ਼ਰੂਰਤ ਪੈ ਸਕਦੀ ਆ, ਆਪਦੇ ਕਿਸੇ ਖਾਸ ਨੂੰ ਵੀ ਪੈ ਸਕਦੀ ਤੇ ਆਪਦੇ ਆਪ ਨੂੰ ਵੀ ਜ਼ਰੂਰਤ ਪੈ ਸਕਦੀ ਆ। ਤੇ ਉਹਦੇ 'ਚ ਮੈਡੀਸਨ ਕਿਹੜੀ ਆ? ਐਸਪਰਿਨ 325 mg ਆ, ਜਿਹੜੀ ਐਂਟੀ ਇਨਫਲੇਮੇਟਰੀ ਹੈਗੀ ਆ।
ਤੇ ਇਹਨੂੰ ਤੁਸੀਂ ਅਟੈਕ ਆਉਣ ਤੇ ਚਬਾ ਵੀ ਸਕਦੇ ਹੋ, ਚੱਬ ਕੇ ਲੈਣੀ ਹੁੰਦੀ ਆ ਜ਼ਿਆਦਾਤਰ ਇਹ। ਤੇ ਦੂਜੀ ਆ ਕਲੋਪੀਡੋਗਰਲ 75 mg ਆਪਾਂ ਕੀ ਆ ਲੈਣੀ ਆ, ਜਿਹਦੀਆਂ ਦੋ ਟੇਬਲੇਟ ਕੀ ਆ ਲੈਣੀਆਂ, ਇੱਕੋ ਟਾਈਮ ਤੇ ਲੈਣੀਆਂ ਨੇ। ਇਹ ਟੇਬਲੇਟ ਤੁਹਾਡੇ ਬੀਪੀ ਨੂੰ ਥੋੜਾ ਜਿਹਾ ਕੀ ਆ ਤੇਜ਼ ਕਰ ਦਿੰਦੀ ਆ, ਹਾਰਟ ਦੀ ਪੰਪਿੰਗ ਜਿਹੜੀ ਕੀ ਆ ਜ਼ਿਆਦਾ ਫਾਸਟ ਕਰ ਦਿੰਦੀ ਆ, ਜਿਹਦੇ ਨਾਲ ਬਲੌਕੇਜ ਕਲੀਅਰ ਹੋ ਜਾਂਦੀ ਆ। ਤੇ ਤੀਜੀ ਜਿਹੜੀ ਟੇਬਲੇਟ ਆ, ਐਟੋਰਵਾਸਟੇਟਿਨ 80 mg ਲੈਣੀ ਆ, ਜਿਹੜੀ ਕਿ ਕੀ ਆ ਕੋਲੇਸਟ੍ਰੋਲ ਜਿਹੜਾ ਸਾਡਾ ਹੁੰਦਾ, ਬੈਡ ਕੋਲੇਸਟ੍ਰੋਲ ਹੁੰਦਾ, ਉਹਨੂੰ ਕੰਟਰੋਲ ਕਰਦੀ ਆ, ਇਮੀਡੀਏਟਲੀ ਨਾਲ ਦੀ ਨਾਲ ਕੰਟਰੋਲ ਵੀ ਕਰਦੀ ਆ। ਇਹ ਹਾਰਟ ਪੇਸ਼ੈਂਟ ਨੂੰ ਲਗਾਤਾਰ ਵੀ ਕੀ ਆ ਗੋਲੀ ਲਾਈ ਜਾਂਦੀ ਆ। ਇਹ ਤਿੰਨ ਗੋਲੀਆਂ ਦਾ ਸੈੱਟ ਸਿਰਫ ਤੁਸੀਂ ਕੀ ਆ ਆਪਦੀ ਜੇਬ 'ਚ, ਗੱਡੀ 'ਚ, ਪਰਸ ਦੇ ਵਿੱਚ ਪਾ ਕੇ ਰੱਖਣਾ। ਤੇ ਮੋਦੀ ਕੇਅਰ ਜਿਹੜੀ ਕੀ ਆ ਰਾਮ ਕਿਟ ਦਿੰਦੇ ਸੀ, ਉਹਦੇ 'ਚ ਸਾਲਟ ਕਿਹੜਾ ਸੀ? ਉਹ 'ਚ ਵੀ ਇਕੋਸਪ੍ਰਿਨ ਦਿੰਦੇ ਸੀ 75 mg, ਜਿਹੜੀ ਬਲੱਡ ਥਿਨਰ ਦਾ ਕੰਮ ਕਰਦੀ ਆ, ਖੂਨ ਨੂੰ ਪਤਲਾ ਕਰ ਦਿੰਦੀ ਆ। ਤੇ ਦੂਜੀ ਆ ਰੋਜ਼ੂਵਾਸਟੇਟਿਨ 20 mg ਜਿਹੜੀ ਅਸੀਂ ਲੈਂਦੇ ਆ, ਉਹ ਤੁਹਾਡੇ ਕੀ ਆ ਕੋਲੇਸਟ੍ਰੋਲ ਜਿਹੜਾ ਹੈਗਾ ਉਹਨੂੰ ਕੀ ਆ ਕੰਟਰੋਲ ਕਰਦੀ ਆ। ਤੇ ਤੀਜੀ ਸਭ ਤੋਂ ਇੰਪੋਰਟੈਂਟ ਜਿਹੜੀ ਗੋਲੀ ਆ, ਉਹ ਸੋਰਬਿਟਰੇਟ ਕੀ ਆ 5 mg ਆ, ਜਿਹੜੀ ਹਾਰਟ ਦੀ ਫੰਕਸ਼ਨ ਨੂੰ ਵੀ ਬੈਟਰ ਕਰ ਦਿੰਦੀ ਆ ਤੇ ਖੂਨ ਦੀ ਕੀ ਆ ਪੰਪਿੰਗ ਇੱਕਦਮ ਵਧਾ ਦਿੰਦੀ ਆ, ਜਿਹਦੇ ਨਾਲ ਬਲੌਕੇਜ ਕੀ ਆ ਕਲੀਅਰ ਹੋ ਜਾਂਦੀ ਆ। ਤੇ ਹੁਣ ਸਭ ਤੋਂ ਇੰਪੋਰਟੈਂਟ ਜਿਹੜੀ ਹੈਗੀ ਆ, ਜਿਹੜੀ ਕੀ ਆ ਮੈਂ ਕਹਿਣਾ ਸਾਨੂੰ ਪਤਾ ਹੁੰਦਾ ਤਾਂ ਸ਼ਾਇਦ ਮੇਰਾ ਕੀ ਆ ਪਿਤਾ ਸਾਡੇ ਨਾਲ ਹੁੰਦੇ, ਉਹ ਕੀ ਹੁੰਦੀ ਆ? CPR। CPR ਤਰੀਕਾ ਕੀ ਆ ਵੀ ਜਦੋਂ ਕਈ ਵਾਰ ਹਾਰਟ ਕੋਲੈਪਸ ਕਰ ਜਾਂਦਾ, ਇੱਕਦਮ ਹਾਰਟ ਬੀਟ ਵੀ ਬੰਦ ਹੋ ਜਾਂਦੀ ਆ, ਸਾਹ ਵੀ ਬੰਦ ਹੋ ਜਾਂਦੇ ਆ, ਤਾਂ ਉਦੋਂ ਮੁਰਦੇ ਬੰਦੇ 'ਚ ਵੀ ਜਾਨ ਪਾ ਸਕਦੇ ਆ ਜੇਕਰ ਅਸੀਂ ਉਹਦੀ ਸਮਝ ਰੱਖਦੇ ਆ। ਪਿੱਛੇ ਜਿਹੇ ਏਅਰਪੋਰਟ ਤੇ ਹੀ ਦੇਖਿਆ ਸੀ, ਇੱਕ ਕੀ ਆ ਨੌਲੇਜ ਵਾਲੀ ਕੁੜੀ ਕੀ ਆ, ਇੱਕ ਬਜ਼ੁਰਗ ਜਿਹੜੇ ਮੈਂ ਕਿ ਔਰਤ ਸੀ, ਉਹਦਾ ਕੀ ਆ ਹਾਰਟ ਕੀ ਆ ਬਿਲਕੁਲ ਕੋਲੈਪਸ ਕਰ ਗਿਆ ਸੀ ਤੇ ਉਹਨੇ ਕੀ ਆ ਉਹਦੀ ਜਾਨ ਬਚਾਈ ਸੀ। ਤਰੀਕਾ ਕੀ ਆ? ਤੁਸੀਂ ਸਿਰਫ ਕਰਨਾ ਕੀ ਆ ਦੋਸਤੋ, ਜਦੋਂ ਕਿਸੇ ਨੂੰ ਕੀ ਆ ਹਾਰਟ ਕੋਲੈਪਸ ਕਰ ਜਾਂਦਾ ਜਾਂ ਹਾਰਟ ਅਟੈਕ ਕੀ ਆ ਬਹੁਤ ਜ਼ਿਆਦਾ ਤੀਬਰ ਆ ਜਾਂਦਾ, ਤਾਂ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਉਹਨੂੰ ਕੀ ਆ ਹਾਰਡ ਜਗ੍ਹਾ ਦੇ ਉੱਤੇ, ਜਿਵੇਂ ਫਰਸ਼ ਦੇ ਉੱਤੇ ਲਟਾ ਦੇਣਾ, ਉਹਨੂੰ ਇੱਕ ਵਾਰ ਕੀ ਆ ਜ਼ੋਰ ਦੀ ਬੁਲਾਉਣ ਦੀ ਕੋਸ਼ਿਸ਼ ਕਰਨੀ ਆ, ਬੁਲਾਉਣਾਗਾ, ਉਸ ਤੋਂ ਬਾਅਦ ਫੋਨ ਕਰ ਦੇਣਾ ਫਸਟ ਏਡ ਵਾਸਤੇ। ਤੀਜਾ ਫਿਰ ਉਹਦੀ ਕੀ ਆ ਵਿਦਇਨ ਸੈਕਿੰਡ ਦੇ ਵਿੱਚ ਕੀ ਆ 5-7 ਸੈਕਿੰਡ ਦੇ ਵਿੱਚ ਉਹਦੀ ਪਲਸ ਚੈੱਕ ਕਰਨੀ ਆ। ਜੇ ਪਲਸ ਉਹਦੀ ਨਹੀਂ ਚੱਲ ਰਹੀ, ਫਿਰ ਤੁਸੀਂ ਕਰਨਾ ਕੀ ਆ, ਸਿਰਫ ਕੀ ਆ ਜਿਹੜਾ ਤੁਹਾਡਾ ਸਟਰੋਂਗ ਹੈਂਡ ਹੈਗਾ, ਜਿਵੇਂ ਸੱਜੂ ਅਸੀਂ ਹੁੰਨੇ ਆ, ਸੱਜੇ ਹੱਥ ਦੀ ਆ ਤਲੀ ਦੇ ਨਾਲ ਉਹਦੇ ਕੀ ਆ ਵਿਚਾਲਾ ਲੈ ਕੇ ਛਾਤੀ ਦਾ, ਉਹਦੇ ਉੱਤੇ ਰੱਖ ਕੇ ਬਿਲਕੁਲ ਦੋਨੇ ਬਾਹਾਂ ਸਿੱਧੀਆਂ ਕਰਕੇ ਉਹਦੇ ਉੱਤੇ ਪੂਰੀ ਤਰ੍ਹਾਂ ਕੀ ਆ ਉਹਨੂੰ ਪੰਪਿੰਗ ਦੇਣੀ ਹੁੰਦੀ ਆ, ਦਾਬ ਦੇਣੀ ਹੁੰਦੀ ਆ, ਤਾਂ ਕਿ ਛਾਤੀ ਆ ਜਿਹੜੀ ਉਹ ਘੱਟ ਤੋਂ ਘੱਟ 2-2.5 ਇੰਚ ਤੱਕ ਵੀ ਤੁਸੀਂ ਕੀ ਆ ਪ੍ਰੈਸ ਕਰਨੀ ਆ ਤੇ 1 ਮਿੰਟ ਦੇ ਵਿੱਚ ਘੱਟ ਤੋਂ ਘੱਟ 100 ਤੋਂ 120 ਵਾਰ ਫਾਸਟ ਕੀ ਆ ਉਹਨੂੰ ਪੰਪਿੰਗ ਕਰਨੀ ਆ। ਐਸ ਹੱਥ ਦੇ ਨਾਲ ਉੱਤੇ ਦੂਜਾ ਹੱਥ ਰੱਖ ਲੈਣਾ। 1 ਮਿੰਟ ਦਾ ਸਰਕਲ ਪੂਰਾ ਕਰਨ ਤੋਂ ਬਾਅਦ ਫਿਰ ਤੁਸੀਂ ਕੀ ਆ ਬਰੀਥਿੰਗ ਦੇ ਵਿੱਚ ਉਹਦੀ ਹੈਲਪ ਕਰਨੀ ਆ। ਕਰਨਾ ਕੀ ਆ, ਉਹਦਾ ਕੀ ਆ ਥੋੜਾ ਜਿਹਾ ਮੂੰਹ ਉੱਪਰ ਨੂੰ ਕਰਕੇ ਜਿਹੜਾ ਪੇਸ਼ੈਂਟ ਆ ਉਹਦਾ ਨੱਕ ਘੁੱਟ ਲੈਣਾ, ਨੱਕ ਘੁੱਟ ਕੇ ਉਹਦੇ ਮੂੰਹ ਦੇ ਵਿੱਚ ਦੋ ਵੱਡੀਆਂ ਕੀ ਆ ਜ਼ੋਰਦਾਰ ਕੀ ਆ ਆਪਦੇ ਮੂੰਹ ਨਾਲ ਉਹਦੇ ਮੂੰਹ ਦੇ ਵਿੱਚ ਫੂਕ ਮਾਰਨੀ ਆ ਦੋ। ਤੇ ਦੁਬਾਰਾ ਫੇਰ ਕੀ ਕਰਨਾ, ਉਹਦੀ ਫੇਰ ਛਾਤੀ ਨੂੰ ਕੀ ਆ ਪ੍ਰੈਸ ਕਰਨਾ, ਜਿਵੇਂ ਪਹਿਲਾਂ ਗੱਲ ਕੀਤੀ ਆ, ਛਾਤੀ ਨੂੰ ਪੰਪ ਕਰਨਾ 1 ਮਿੰਟ 'ਚ ਕੀ ਆ 100 ਤੋਂ 120 ਵਾਰ। ਤਾਂ ਇਹ ਸਰਕਲ ਨੂੰ ਤੁਸੀਂ ਪੰਜ ਵਾਰ ਰਿਪੀਟ ਕਰ ਸਕਦੇ ਹੋ ਜਾਂ ਘੱਟੋ ਘੱਟ 2 ਮਿੰਟ ਲਗਾਤਾਰ ਇਹਨੂੰ ਕਰਨਾ, ਜਿੰਨਾ ਚਿਰ ਕੀ ਆ ਤੁਹਾਨੂੰ ਲੱਗਦਾ ਨਹੀਂ ਕਿ ਪੇਸ਼ੈਂਟ ਦੀ ਕੀ ਆ ਜਾਨ 'ਚ ਜਾਨ ਦੁਬਾਰੇ ਆ ਗਈ, ਉਹਦੇ ਸਾਹ ਵਾਪਸ ਆ ਗਏ। ਇਹਦੇ ਨਾਲ ਤੁਸੀਂ ਕੀ ਆ ਹਾਰਟ ਕੋਲੈਪਸ ਜਾਂ ਹਾਰਟ ਅਟੈਕ ਜਿਹੜਾ ਕੀ ਆ ਕਈ ਵਾਰੀ ਸ਼ਾਰਪ ਆ ਜਾਂਦਾ, ਤਾਂ 90% ਲੋਕਾਂ ਦੀ ਜਾਨ ਬਚਾਈ ਜਾ ਸਕਦੀ ਆ CPR ਇਕੱਲੇ ਨਾਲ।
ਯਾਰ, ਤੁਹਾਡਾ ਆਪਦਾ ਵੀ ਕੋਈ ਹੋ ਸਕਦਾ ਜਾਂ ਤੁਸੀਂ ਆਪ ਹੀ ਹੋ ਸਕਦੇ ਹੋ। ਇਸ ਕਰਕੇ ਆਪਦੇ ਆਲੇ ਦੁਆਲੇ ਜਿੰਨੀ ਕੁ ਅਸੀਂ ਕੀ ਹੈ ਇਹ ਚੀਜ਼ ਫੈਲਾ ਸਕਦੇ ਆ, ਇਸ ਚੀਜ਼ ਦੀ ਸਮਝ ਫੈਲਾ ਸਕਦੇ ਆ, ਤਾਂ ਫੈਲਾਉਣ ਦੀ ਜੇ ਤੁਹਾਨੂੰ ਜ਼ਰੂਰਤ ਲੱਗਦੀ ਆ ਤਾਂ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਹਨੂੰ ਇੱਕ ਮਿਸ਼ਨ ਮੰਨ ਕੇ ਚਲਾਇਓ ਕਿ ਹਰ ਚਾਰ ਬੰਦਿਆਂ ਚੋਂ ਕੀ ਹੈ, ਚੌਥੇ ਪੇਸ਼ੈਂਟ ਚੋਂ ਕੀ ਹੈ, ਇੱਕ ਪੇਸ਼ੈਂਟ ਸਾਡਾ ਹਾਰਟ ਦਾ ਪੇਸ਼ੈਂਟ ਆ। ਦੁਨੀਆ ਦੇ ਵਿੱਚ 60% ਹਾਰਟ ਪੇਸ਼ੈਂਟ ਜਿਹੜੇ ਹੈਗੇ ਆ, ਉਹ ਸਾਡੇ ਮੁਲਕ ਭਾਰਤ ਦੇ ਵਿੱਚ ਪਾਏ ਜਾਂਦੇ ਆ ਤੇ 30 ਲੱਖ ਲੋਕ ਹਰ ਸਾਲ ਹਾਰਟ ਅਟੈਕ ਦੇ ਨਾਲ ਮਰ ਰਹੇ ਆ। ਤੇ ਹਰ ਰੋਜ਼ ਕਿੰਨੇ ਮਰਦੇ ਆ? 9 ਤੋਂ 10,000 ਬੰਦਾ ਹਰ ਰੋਜ਼ ਹਾਰਟ ਅਟੈਕ ਦੇ ਨਾਲ ਕੀ ਆ ਮਰ ਰਿਹਾ। ਸਾਡੇ ਸਾਹਮਣੇ ਮਰ ਰਿਹਾ, ਸਾਡੇ ਵਿੱਚੋਂ ਮਰ ਰਿਹਾ। ਕਰੋਨਾ ਦੇ ਨਾਲ ਕੀ ਆ, ਕਹਿੰਦੇ 9 ਮਹੀਨੇ 'ਚ 1.5 ਲੱਖ ਬੰਦਾ ਮਰਦਾ ਤੇ ਇਹਦੇ ਨਾਲ ਕੀ ਆ 22 ਤੋਂ 25 ਲੱਖ ਦੇ ਕਰੀਬ ਕੀ ਆ ਬੰਦੇ ਮਰ ਜਾਂਦੇ ਆ। ਪਰ ਕੀ ਆ, ਕਰੋਨਾ ਸਾਨੂੰ ਜ਼ਿਆਦਾ ਡਰਾਉਣਾ ਲੱਗਦਾ, ਇਹ ਚੀਜ਼ ਡਰਾਉਣੀ ਨਹੀਂ ਲੱਗਦੀ। ਜੇਕਰ ਅਸੀਂ ਥੋੜੀ ਜਿਹੀ ਵੀ ਸਮਝ ਰੱਖਦੇ ਆ ਤਾਂ ਅਸੀਂ ਆਪਣਿਆਂ ਦੀ ਤੇ ਆਪਦੀ ਵੀ ਜਾਨ ਬਚਾ ਸਕਦੇ ਆ। ਐਦੂੰ ਕੀਮਤੀ ਤੋਹਫਾ, ਜੇ ਤੁਹਾਨੂੰ ਜ਼ਿੰਦਗੀ ਨਾਲੋਂ ਕੀਮਤੀ ਤੋਹਫਾ ਕੋਈ ਲੱਗਦਾ ਤਾਂ ਬੇਸ਼ੱਕ ਇਸ ਪੋਸਟ ਨੂੰ ਸ਼ੇਅਰ ਨਾ ਕਰਿਓ, ਤੇ ਜੇ ਤੁਹਾਨੂੰ ਇਹ ਕੀਮਤੀ ਗੱਲ ਲੱਗਦੀ ਆ ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਇਸ ਗੱਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।